ਸਤਿ ਸ਼੍ਰੀ ਅਕਾਲ ਜੀ।
Pendu vlog channel ਤੇ ਤੁਹਾਡਾ ਸਵਾਗਤ ਹੈ।
ਅੱਜ ਆਪਾਂ ਦੱਸਾਂਗੇ ਜੀ ਤੁਹਾਨੂੰ ਮਸ਼ੀਨ ਦੀ ਬੈਲਟ ਬਣਾਉਣੀ, ਜਿੱਦਾਂ ਆਪਣੇ ਪਹਿਲਾਂ ਲੈਦਰ ਦੀ ਬੈਲਟ ਹੁੰਦੀ ਉਹਦੇ ਨਾਲ ਪਾਈ ਤੇ ਉਹ ਲੱਫ ਜਾਂਦੀ ਹੈ ਜਿੱਦਾਂ ਜਿੱਦਾਂ ਆਪਾਂ ਜ਼ਿਆਦਾ ਕੱਪੜੇ ਸਿਲਾਈ ਕਰਦੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਘਰੇ ਵਧੀਆ ਦੱਸਾਂਗੇ ਫਰੀ 'ਚ ਜਿਹੜੀ 4-5 ਸਾਲ ਕਿੰਨਾ ਟੁੱਟੇ ਨਾ ਇਹ ਲਫੇ, ਇੱਕ ਵਾਰ ਜਿੰਨੀ ਪਾ ਲਈ ਬਸ ਉਨੀ ਰਹਿਣੀ ਹੈ, ਵਧਣਾ ਘਟਣਾ ਨਹੀਂ ਹੈਗਾ ਨੇ। ਤੇ ਆਪਾਂ ਕੁੜਤੇ ਪਜਾਮੇ ਜਿੱਦਾਂ ਸਿਲਾਈ ਕਰਦੇ ਆ ਤੇ ਸਾਈਡ ਤੋਂ ਉਹਦੀ ਕੰਨੀ ਲਾ ਲਾਂਗੇ ਜੀ 5 ਮੀਟਰ। ਤੇ
ਜਿਹੜਾ ਕੱਪੜਾ ਹੈਗਾ ਜੀ ਵੀ ਇਹ ਸੂਤੀ ਨਹੀਂ ਹੋਣਾ ਚਾਹੀਦਾ, ਸਿੰਥੈਟਿਕ ਹੋਣਾ ਚਾਹੀਦਾ। ਜੇ ਕੋਈ ਵੀ ਸੂਟ ਲੈ ਲਓ, ਜਿਵੇਂ ਇੱਕ ਟੈਕਸ ਦੇ ਸੂਟ ਆ, ਇਹਨਾਂ ਦੀ ਬਸ ਕੰਨੀ ਪਾ ਲਓ ਤੁਸੀਂ। ਇਹ ਆਪਾਂ ਬੈਲਟ ਬਣਾਉਣ ਦੱਸਾਂਗੇ ਤੁਹਾਨੂੰ ਅੱਜ।
ਵੀ ਪਿਓਰ ਕਾਟਨ 'ਚ ਨਹੀਂ ਕੱਪੜਾ ਹੋਣਾ ਚਾਹੀਦਾ ਗਾ, ਜਿਹੜਾ ਜਲਦੀ ਫਟ ਜਾਂਦਾ ਗਾ, ਫਿਰ ਉਹ ਛੇਤੀ ਟੁੱਟ ਜੂਗੀ। ਇਹ ਸਾਰੀ 5 ਮੀਟਰ ਕੱਪੜੇ ਦੀ ਇੱਦਾਂ ਹੀ ਕੰਨੀ ਆਪਾਂ ਲਾਉਣੀ ਹੈ ਜੀ, ਫਿਰ ਇਹ ਪੂਰਾ ਆਊਗਾ ਵੀ ਕੱਪੜਾ ਘੱਟ ਨਹੀਂ ਹੋਣਾ ਚਾਹੀਦਾ। ਆਪਾਂ ਇਹ ਕੰਨੀ ਲਾ ਲਈ ਜੀ ਸਾਰੀ ਕੱਪੜੇ ਦੀ, ਹੁਣ ਆਪਾਂ ਇਹਨੂੰ ਵੱਟ ਦੇਵਾਂਗੇ ਜੀ। ਲਓ ਜੀ, ਹੁਣ ਆਪਾਂ ਇੱਦਾਂ ਇਹਨੂੰ ਵੱਟ ਦੇ ਲੈਣੀ ਪੂਰੀ ਰੱਸੀ ਨੂੰ, ਐ ਵੱਟ ਦੇ ਕੇ ਨਾ ਪੂਰੀ ਪਤਲੀ ਕਰ ਲੈਣੀ ਹੈ, ਫਿਰ ਇਹਨੂੰ ਡਬਲ ਕਰਾਂਗੇ। ਫਿਰ ਦਿਖਾਵਾਂਗੇ ਜੀ ਤੁਹਾਨੂੰ ਪੂਰਾ ਕਿਰਾਂ ਵੱਟ ਦੇ ਲਈਏ ਇਹਦਾ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ। ਹਾਂਜੀ, ਹੁਣ ਆਪਾਂ ਇਹ ਡਬਲ ਕਰਨੀ ਹੈਗੀ, ਵੱਟ ਦੇ ਲਿਆ ਇਹਨੂੰ ਪੂਰਾ। ਥੋੜ੍ਹਾ ਜਿਹਾ ਇੱਦਾਂ ਡਬਲ ਕਰਕੇ ਹੋਰ ਵਟਾ ਦੇ ਦਾਂਗੇ ਜੀ।
ਤੇ ਜਿਵੇਂ ਆਪਣਾ ਰੱਸਾ ਪਾਉਣਾ ਜੀ, ਇਸ ਤਰ੍ਹਾਂ ਹੀ ਬਣਦੀ ਨਾ।
ਬਸ ਰੱਸੇ ਦੀ ਤਰ੍ਹਾਂ ਹੀ ਬਣ ਗਈ। ਹਾਂਜੀ, ਇਹ ਬਣ ਗਈ ਹੁਣ ਆਪਣੀ, ਇਹ ਤਾਂ ਦੇਖ ਲਓ ਨੇੜੇ ਤੋਂ ਵੀ ਇਦਾਂ ਦੀ ਬਣੂਗੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਾ ਕੇ। ਹਾਂਜੀ, ਆਹ ਵਾਲੀ ਮਾਲਾ ਦੇਖੋ, ਇਹ ਪਹਿਲਾਂ ਆਪਣੇ ਪਾਈ ਹੋਈ ਹੈ, ਕਿਉਂਕਿ ਇਹ ਪਹਿਲਾਂ ਸਰਦੀਆਂ ਵਾਲੇ ਜਿਹੜੇ ਕੁੜਤੇ ਪਜਾਮੇ ਹੁੰਦੇ ਆ ਮੋਟੇ ਉਹਦੀ ਆ, ਤਾਂ ਕਰਕੇ ਇਹ ਮੋਟੀ ਬਣ ਗਈ। ਆਹ ਦੇਖੋ, ਪਤਲਾ ਹੈਗਾ ਕੱਪੜਾ ਤੇ ਇਹਦੀ ਗੱਲ ਪਤਲੀ ਬਣੀ ਹੈ।
ਪਰ ਦਿੱਕਤ ਕੋਈ ਨਹੀਂ ਆਉਂਦੀ ਜੀ, ਚਾਹੇ ਤੁਸੀਂ ਮੋਟੇ ਕੱਪੜੇ ਦੀ ਪਾ ਲਓ।
ਹਾਂ, ਕੋਈ ਵੀ ਪਾ ਲਓ ਤੁਸੀਂ, ਮੋਟੀ ਪਾਉਣੀ ਮੋਟੀ ਪਾ ਲਓ। ਪਾਉਣ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਕਿੱਦਾਂ ਪਾਉਣੀ ਆ, ਇੱਕ ਵਾਰ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ।
ਜਿਹੜੀ ਆਪਾਂ ਲੈਦਰ ਵਾਲੀ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ ਜੀ, ਉਹ ਬਾਹਲਾ ਟਾਈਮ ਨਹੀਂ ਕਰਦੀ ਵੀ ਪੰਜ ਸੱਤ ਸੂਟ ਬਣਾਉਣ ਨਾਲ ਲੂਜ਼ ਹੋ ਜਾਂਦੀ ਹੈਗੀ। ਇਹ ਬਿਲਕੁਲ ਫਰੀ ਚ ਮਿਲਣ ਵਾਲੀ ਹੈ ਜੀ। ਆਪਾਂ ਜਿਹੜੇ ਕੱਪੜੇ ਸਿਉਣੇ ਆ ਉਹਦੀ ਸਾਈਡ ਤੋਂ ਕੰਨੀ ਲਾ ਲਿਆ ਕਰੋ ਤੇ 5-6 ਸਾਲ ਕੱਟ ਜਾਂਦੀ ਹੈ ਜੀ ਇਹ, ਕੋਈ ਦਿੱਕਤ ਨਹੀਂ ਆਉਂਦੀ। ਇਹਦਾ ਪਾ ਕੇ ਦਿਖਾਵਾਂਗੇ ਤੁਹਾਨੂੰ ਮਸ਼ੀਨ ਚਲਾ ਕੇ ਅਸੀਂ।
ਹਾਂ ਦੇਖੋ, ਜਿਹੜਾ ਗਲੀ ਰੱਖੀ ਇੱਥੋਂ ਦੀ ਪਾ ਲਓ ਬਸ ਇਹਨੂੰ। ਬਸ ਇੱਦਾਂ ਉੱਪਰ ਚੜਾ ਕੇ ਇਹਦੇ ਨਾਪ ਦੀ ਕਰ ਲੈਣੀ ਹੈ ਬਸ, ਜਿੰਨੀ ਤੁਹਾਡੀ ਹੈਗੀ। ਆਹ ਦੇਖੋ, ਇੱਦਾਂ ਬਸ ਇੱਥੇ ਗੰਢ ਦੇ ਕੇ ਨਾ ਇਹਦੀ ਇੰਨਾ ਕੁ ਬਸ ਕੱਟ ਲਓ। ਇਹ ਵੀ ਖੁੱਲ੍ਹ ਨਾ ਜਾਵੇ ਜੀ, ਤਾਂ ਕਰਕੇ ਬਾਅਦ ਵਿੱਚ ਇਹਨੂੰ ਥੋੜ੍ਹਾ ਜਿਹਾ ਸੂਈ ਨਾਲ ਨਾ ਇਹਦੇ ਨਾਲ ਬੰਨ੍ਹ ਦਾਂਗੇ। ਹਾਂਜੀ, ਸੂਈ ਨਾਲ ਸਿਉਂ ਦਿਆਂਗੇ ਇਹਦੇ ਨਾਲ।
ਇਹ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।